ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਤਕਰੀਬਨ ਰਾਤ ਦੇ ਸਾਢੇ ਬਾਰਾਂ ਪੌਣੇ ਇੱਕ ਵਜੇ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਤੇ ਨਾਲ ਉਹਨਾਂ ਦੀ ਸਾਰੀ ਟੀਮ ਤੇ ਬਾਬਾ ਜੀ ਨੇ ਬਹੁਤ ਕੰਮ ਅ, ਕਾਰ ਸੇਵਾ ਦੇ ਰਾਹੀਂ ਬਹੁਤ ਸ਼ਾਨਦਾਰ ਜਿਹੜੀਆਂ ਸਰਾਵਾਂ ਨੇ, ਫਾਈਵ ਸਟਾਰ ਸਰਾਵਾਂ ਜਿਹੜੀਆਂ ਹੈ ਕੌਮ ਨੂੰ, ਪੰਥ ਨੂੰ ਦਿੱਤੀਆਂ। ਤਾਂ ਬਾਬਾ ਜੀ ਨੂੰ ਅਸੀਂ ਜਿਹੜਾ ਸਾਰਾ ਸ਼ਹਿਰ ਅੱਜ ਸਾਫ਼ ਸਫਾਈ ਦਿਖਾਈ ਕਿ ਕਿਵੇਂ ਪੂਰੇ ਸ਼ਹਿਰ ਨੂੰ ਅਸੀਂ ਸਾਫ਼ ਕਰਦੇ ਹਾਂ, ਤੇ ਨਾਲ ਹੀ ਜਿਹੜਾ ਪੰਜ ਪਿਆਰਾ ਪਾਰਕ ਬਾਬਾ ਜੀ, ਇਹ ਆਪਣਾ ਦੋ ਕੁ ਸਾਲ ਹੋ ਗਏ ਇਹਨੂੰ ਤੇ ਬਣਿਆ।
ਹੂੰ ਆ ਜੀ
ਇਹ ਪਹਿਲਾਂ ਦਾ ਪਰ ਇਹਨੂੰ ਸਾਰਾ ਜਿਹੜਾ ਹੈ ਪਹਿਲਾਂ ਇੱਥੇ ਯਾਨੀ ਤਾਸ਼ ਖੇਡ, ਹੁਣ ਇੱਥੇ ਸਾਰੇ ਪਰਿਵਾਰ ਸ਼ਾਮ ਨੂੰ ਅਨੰਦਪੁਰ ਸਾਹਿਬ ਦੇ ਇਕੱਠੇ ਹੁੰਦੇ ਆ ਤੇ ਇੱਕ ਬਹੁਤ ਰੂਹ ਨਾਲ ਅਸੀਂ ਬਣਾਇਆ।
ਹੂੰ ਜੀ।
ਤੇ ਹੁਣ ਵੀ ਇੱਥੇ
ਬਣਿਆ ਤੇ ਬਣਿਆ ਤੇ ਪਹਿਲਾਂ ਵੀ ਵੇਖੀਦਾ ਸੀ, ਪਰ ਹੁਣ ਅੱਜ ਇਹਨੂੰ ਰਾਤੀ ਵੇਖਣ ਆਏ ਆ ਤੇ ਬੜਾ ਸੋਹਣਾ ਜਿਹੜਾ ਵਾ ਸਾਰਾ ਇਹਦਾ ਜਿਹੜੀਆਂ ਲਾਈਟਾਂ ਲੱਗੀਆਂ ਨੇ, ਬਹੁਤ ਸੋਹਣੀਆਂ ਲੱਗੀਆਂ ਨੇ।
ਬਾਬਾ ਜੀ ਇੱਥੇ ਆਸ-ਪਾਸ ਦੇ ਪਿੰਡਾਂ ਦੇ ਵੀ ਬੰਦੇ ਪਿਕ ਜਿਵੇਂ ਆਪਣੇ ਪਰਿਵਾਰਾਂ ਨਾਲ ਵਾਕਈ ਪਾਰਕ, ਪੰਜ ਪਿਆਰਾ ਪਾਰਕ ਜਿਹੜਾ ਹੈ, ਤੇ ਬਾਕੀ ਵੀ ਆਪਾਂ ਸਾਰੀ ਸੜਕਾਂ ਸੁੜਕਾਂ ਐਨ ਐਂ ਲੱਗ ਰਿਹਾ ਜਿਵੇਂ ਕਿ ਨਹੀਂ ਨਹੀਂ ਤੇ ਤੇ ਇਹ ਵੀ ਤੇ ਜਿਵੇਂ ਲੱਗਦਾ ਨਾ ਵਾਕਿਆ ਕਿ ਵਾਕਿਆ ਤੇ ਪੂਰੇ ਸ਼ਹਿਰ 'ਚ ਲੱਗਦਾ ਨਾ ਜਿਵੇਂ ਵਾਕਿਆ ਤਾਰੇ ਉਤਰੇ ਹੋਣ ਜ਼ਮੀਨ ਤੇ ਵੀ।
ਹੂੰ ਹੂੰ। ਤੇ ਪਹਿਲਾਂ ਨਾਲੋਂ ਸਫਾਈ ਵੀ ਬਹੁਤ ਨਜ਼ਰ ਆਉਣ ਡਈ ਹੈ। ਜਿਹੜਾ ਵਾਕਿੰਗ ਟਰੈਕ ਵਾਕਿੰਗ ਟਰੈਕ ਇਹ ਵੀ ਬਹੁਤ ਸਾਫ਼ ਬਣ ਗਿਆ। ਹੂੰ ਹੂੰ
ਇਹ ਪੂਰਾ ਇਦਾਂ ਬਾਬਾ ਜੀ ਗੁਰੂ ਸਾਹਿਬ ਦੀ ਕਿਰਪਾ।
ਬਹੁਤ ਸੋਹਣਾ ਬਣਿਆ। ਜਿਹੜਾ ਅੰਦਰ ਆ ਜਿਹੜੀ ਆ ਵਾਟਰ ਬਾਡੀ ਆ, ਇਹ ਵੀ ਬਹੁਤ ਸੋਹਣਾ, ਫਾਊਂਟੇਨ ਜਿਹੜੇ ਨੇ, ਇਹ ਪਹਿਲਾਂ ਵੀ ਇਸ ਤਰ੍ਹਾਂ ਚੱਲਦੇ ਸਨ ਕਿ ਜਾਂ ਹੁਣ ਹੀ ਇਹ ਚਾਲੂ ਕੀਤੇ ਨੇ?
ਬਾਬਾ ਜੀ ਪਹਿਲਾਂ ਇੱਥੇ ਯਾਨੀ ਖੰਡਾ ਸਾਹਿਬ ਪੁਰਾਣਾ ਸੀਗਾ, ਪਰ ਉਹ ਬਹੁਤ ਮਾੜੇ ਹਾਲਾਤ ਸੀਗੇ।
ਅੱਛਾ।
ਹੁਣ ਤਾਂ ਇਹਦੀ ਜਿਹੜੀ ਧੁਨੀ ਹੈ, ਜਿਵੇਂ ਤੁਸੀਂ ਹੁਣ ਨਾਲ ਉਹ ਮੈਡੀਟੇਟਿਵ ਪਾਣੀ ਦੀ ਆਵਾਜ਼ ਹੈ ਹਰ ਵੇਲੇ।
ਹੂੰ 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 ਹੂੰ। ਬੜਾ ਸਾਫ ਸੁਥਰਾ ਬਣ ਗਿਆ ਤੇ ਮੈਂ ਤਾਂ ਇਹ ਕਹਾਂਗਾ ਕਿ ਜਿਸ ਤਰ੍ਹਾਂ ਦਾ ਹੁਣ ਬਣਿਆ ਨਾ, ਇਸ ਤਰ੍ਹਾਂ ਦਾ ਬਣਿਆ ਰਵੇ।
ਬਾਬਾ ਜੀ ਬਹੁਤ ਏਦਾਂ ਹੀ ਰੱਖਾਂਗੇ ਬਾਬਾ ਜੀ, ਏਦਾਂ ਹੀ ਹੈ, ਦੋ ਸਾਲ ਤੋਂ ਏਦਾਂ ਹੀ ਹੈ।
ਹਾਂਜੀ, ਕਿਉਂਕਿ ਇਹਨਾਂ
ਇਹਦੇ ਤੇ ਆਪਾਂ ਪ੍ਰੋਪਰ ਦੋ ਸਿਕਿਉਰਿਟੀ ਗਾਰਡ ਮੇਨਟੇਨ, ਤੇ ਹੁਣ ਜਦੋਂ ਵਧੀਆ ਤਾਂ ਸ਼ਹਿਰ ਵਾਲੇ ਵੀ ਖਿਆਲ ਰੱਖਦੇ
ਹਾਂ ਅਨੰਦਪੁਰ ਸਾਹਿਬ ਦੇ ਜਿਹੜੇ ਨਿਵਾਸੀ ਨੇ, ਵਸਨੀਕ ਨੇ ਨਾ, ਉਹਨਾਂ ਵਾਸਤੇ ਇੱਕ ਬਹੁਤ ਇਹ ਸੁਗਾਤ ਹੈ ਕਿ ਸਵੇਰੇ ਸ਼ਾਮੀ ਲੋਕੀ ਆ ਕੇ ਆਪਣੀ ਸਿਹਤ ਸਿਹਤ ਨੂੰ ਠੀਕ ਰੱਖਣ ਵਾਸਤੇ ਤੇ ਇੱਥੇ ਸੈਰ ਆ ਕੇ ਕਰਨ ਤੇ ਠੰਡੀ ਮਿੱਠੀ ਤੇ ਤਾਜ਼ੀ ਇੱਥੇ ਜਿਹੜੀ ਹਵਾ ਵੀ ਮਿਲਦੀ ਹੈ।
ਜਿਹੜੇ ਸੈਰ ਕਰ ਸਕਦੇ ਆ।
ਇਸ ਵੇਲੇ ਵੀ ਆਪਾਂ ਵੇਖ ਰਹੇ ਹਾਂ ਕਿੱਡਾ ਸੋਹਣਾ ਤੇ ਸ਼ਾਂਤ ਤੇ ਪਿਆਰੀ ਜਿਹੜੀ ਆ ਰਸੀਲੀ ਹਵਾ ਜਿਹੜੀ ਮਿਲ ਰਹੀ ਆ।
ਵਾਹਿਗੁਰੂ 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 ਸਿੰਘ।
ਤੇ ਮੈਂ ਇਹੀ ਕਹਾਂਗਾ ਕਿ ਅੱਜ ਤੋਂ ਬਾਅਦ ਵੀ ਜਿਹੜਾ ਵਾ ਇਹ ਅੱਜ- ਇਹ ਹੋਰ ਸੋਹਣਾ ਹੀ ਬਣਨਾ ਚਾਹੀਦਾ ਤੇ ਸਾਫ਼ ਸੁਥਰਾ ਰਹਿਣਾ ਚਾਹੀਦਾ।
ਸੱਤ ਵਚਨ ਬਾਬਾ ਜੀ, ਸੱਤ ਸੱਤ ਵਚਨ ਬਾਬਾ ਜੀ, ਜਿਵੇਂ ਆਪ
ਸਾਡਾ ਤੇ ਆਪਣਾ ਬੜਾ ਲਗਾਓ ਆ। ਅਸੀਂ ਵੀ ਅੰਮ੍ਰਿਤਸਰ ਦੇ ਵਿੱਚ ਦੋ ਤਿੰਨ ਗਾਰਡਨ ਬਣਾਏ ਨੇ ਤੇ ਚਾਰ ਚਾਰ ਪੰਜ ਪੰਜ ਕਿਲੋਮੀਟਰ ਤੇ ਵਾਕਿੰਗ ਟਰੈਕ ਵੀ ਬਣਾਏ।
ਜੀ ਬਾਬਾ ਜੀ, ਮੈਂ ਦੇਖਿਆ ਸੱਤ ਵਚਨ, ਸੱਤ ਵਚਨ ਬਾਬਾ ਜੀ।
ਇਹ ਕਰਕੇ ਮੈਨੂੰ ਇਹ ਵੇਖ ਕੇ ਬੜੀ ਖੁਸ਼ੀ ਹੋਈ। ਬਹੁਤ ਸੋਹਣਾ ਬਣਿਆ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਤਕਰੀਬਨ ਰਾਤ ਦੇ ਸਾਢੇ ਬਾਰਾਂ ਪੌਣੇ ਇੱਕ ਵਜੇ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਤੇ ਨਾਲ ਉਹਨਾਂ ਦੀ ਸਾਰੀ ਟੀਮ ਲਈ ਬਾਬਾ ਜੀ ਨੇ ਬਹੁਤ ਕੰਮ ਅਹ, ਕਾਰ ਸੇਵਾ ਦੇ ਰਾਹੀਂ ਬਹੁਤ ਸ਼ਾਨਦਾਰ ਜਿਹੜੀਆਂ ਸਰਾਵਾਂ ਨੇ, ਫਾਈਵ ਸਟਾਰ ਸਰਾਵਾਂ ਜਿਹੜੀਆਂ ਹੈ ਕੌਮ ਨੂੰ, ਪੰਥ ਨੂੰ ਦਿੱਤੀਆਂ। ਤਾਂ ਬਾਬਾ ਜੀ ਨੂੰ ਅਸੀਂ ਜਿਹੜਾ ਸਾਰਾ ਸ਼ਹਿਰ ਅੱਜ ਸਾਫ਼ ਸਫਾਈ ਦਿਖਾਈ ਕਿ ਕਿਵੇਂ ਪੂਰੇ ਸ਼ਹਿਰ ਨੂੰ ਅਸੀਂ ਸਾਫ਼ ਕਰਦੇ ਹਾਂ, ਤੇ ਨਾਲ ਹੀ ਜਿਹੜਾ ਪੰਜ ਪਿਆਰਾ ਪਾਰਕ ਬਾਬਾ ਜੀ, ਇਹ ਆਪਣਾ ਦੋ ਕੁ ਸਾਲ ਹੋ ਗਏ ਇਹਨੂੰ ਤੇ ਬਣਿਆ।
ਹੂੰ ਆ ਜੀ
ਇਹ ਪਹਿਲਾਂ ਦਸ ਵਾਰ ਇਹਨੂੰ ਸਾਰਾ ਜਿਹੜਾ ਹੈ ਪਹਿਲਾਂ ਇੱਥੇ ਯਾਨੀ ਤਾਸ਼ ਖੇਡ, ਹੁਣ ਇੱਥੇ ਸਾਰੇ ਪਰਿਵਾਰ ਸ਼ਾਮ ਨੂੰ ਅਨੰਦਪੁਰ ਸਾਹਿਬ ਦੇ ਇਕੱਠੇ ਹੁੰਦੇ ਆ ਤੇ ਇੱਕ ਬਹੁਤ ਰੂਹ ਨਾਲ ਅਸੀਂ ਬਣਾਇਆ।
ਹੂੰ ਜੀ।
ਤੇ ਹੁਣ ਵੀ ਇੱਥੇ
ਬਣਿਆ ਤੇ ਬਣਿਆ ਤੇ ਪਹਿਲਾਂ ਵੀ ਵੇਖੀਦਾ ਸੀ, ਪਰ ਹੁਣ ਅੱਜ ਇਹਨੂੰ ਰਾਤੀ ਵੇਖਣ ਆਏ ਆ ਤੇ ਬੜਾ ਸੋਹਣਾ ਜਿਹੜਾ ਵਾ ਸਾਰਾ ਇਹਦਾ ਜਿਹੜੀਆਂ ਲਾਈਟਾਂ ਲੱਗੀਆਂ ਨੇ, ਬਹੁਤ ਸੋਹਣੀਆਂ ਲੱਗੀਆਂ ਨੇ।
ਬਾਬਾ ਜੀ ਇੱਥੇ ਆਸ-ਪਾਸ ਦੇ ਪਿੰਡਾਂ ਦੇ ਵੀ ਬੰਦੇ ਪਿਕ ਜਿਵੇਂ ਆਪਣੇ ਪਰਿਵਾਰਾਂ ਨਾਲ ਵਾਕਈ ਪਾਰਕ ਪੰਜ ਪਿਆਰਾ ਪਾਰਕ ਜਿਹੜਾ ਹੈ, ਤੇ ਬਾਕੀ ਵੀ ਆਪਾਂ ਸਾਰੀ ਸੜਕਾਂ ਸੁੜਕਾਂ ਐਨ ਐਂ ਲੱਗ ਰਿਹਾ ਜਿਵੇਂ ਕਿ ਨਹੀਂ ਨਹੀਂ ਤੇ ਤੇ ਵੀ ਤੇ ਜਿਵੇਂ ਲੱਗਦਾ ਨਾ ਵਾਕਿਆ ਕਿ ਵਾਕਿਆ ਤੇ ਪੂਰੇ ਸ਼ਹਿਰ 'ਚ ਲੱਗਦਾ ਨਾ ਜਿਵੇਂ ਵਾਕਿਆ ਤਾਰੇ ਉਤਰੇ ਹੋਣ ਜ਼ਮੀਨ ਤੇ ਵੀ।
ਹੂੰ ਹੂੰ। ਤੇ ਪਹਿਲਾਂ ਨਾਲੋਂ ਸਫਾਈ ਵੀ ਬਹੁਤ ਨਜ਼ਰ ਆਉਣ ਡਈ ਹੈ। ਜਿਹੜਾ ਵਾਕਿੰਗ ਟਰੈਕ ਵਾਕਿੰਗ ਟਰੈਕ ਇਹ ਵੀ ਬਹੁਤ ਸਾਫ਼ ਬਣ ਗਿਆ। ਹੂੰ ਹੂੰ।
ਇਹ ਪੂਰਾ ਇਦਾਂ ਬਾਬਾ ਜੀ ਗੁਰੂ ਸਾਹਿਬ ਦੀ ਕਿਰਪਾ।
ਬਹੁਤ ਸੋਹਣਾ ਬਣਿਆ। ਜਿਹੜਾ ਅੰਦਰ ਆ ਜਿਹੜੀ ਆ ਵਾਟਰ ਬਾਡੀ ਆ, ਇਹ ਵੀ ਬਹੁਤ ਸੋਹਣਾ। ਫਾਊਂਟੇਨ ਜਿਹੜੇ ਨੇ, ਇਹ ਪਹਿਲਾਂ ਵੀ ਇਸ ਤਰ੍ਹਾਂ ਚੱਲਦੇ ਸਨ ਕਿ ਜਾਂ ਹੁਣ ਹੀ ਇਹ ਚਾਲੂ ਕੀਤੇ ਨੇ?
ਬਾਬਾ ਜੀ ਪਹਿਲਾਂ ਇੱਥੇ ਯਾਨੀ ਖੰਡਾ ਸਾਹਿਬ ਪੁਰਾਣਾ ਸੀਗਾ, ਪਰ ਉਹ ਬਹੁਤ ਮਾੜੇ ਹਾਲਾਤ ਸੀਗੇ।
ਅੱਛਾ।
ਹੁਣ ਤਾਂ ਇਹਦੀ ਜਿਹੜੀ ਧੁਨੀ ਹੈ, ਜਿਵੇਂ ਤੁਸੀਂ ਹੁਣ ਨਾਲ ਉਹ ਮੈਡੀਟੇਟਿਵ ਪਾਣੀ ਦੀ ਆਵਾਜ਼ ਹੈ ਹਰ ਵੇਲੇ।
ਹੂੰ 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 ਹੂੰ। ਨਹੀਂ, ਬੜਾ ਸਾਫ ਸੁਥਰਾ ਬਣ ਗਿਆ ਤੇ ਮੈਂ ਤੇ ਇਹੀ ਕਹਾਂਗਾ ਕਿ ਜਿਸ ਤਰ੍ਹਾਂ ਦਾ ਹੁਣ ਬਣਿਆ ਨਾ, ਇਸ ਤਰ੍ਹਾਂ ਦਾ ਬਣਿਆ ਰਵੇ।
ਬਾਬਾ ਜੀ ਬਹੁਤ ਏਦਾਂ ਹੀ ਰੱਖਾਂਗੇ ਬਾਬਾ ਜੀ, ਏਦਾਂ ਹੀ ਹੈ, ਦੋ ਸਾਲ ਤੋਂ ਏਦਾਂ ਹੀ ਹੈ।
ਹਾਂਜੀ, ਕਿਉਂਕਿ ਇਹਨਾਂ
ਇਹਦੇ ਤੇ ਆਪਾਂ ਪ੍ਰੋਪਰ ਦੋ ਸਿਕਿਉਰਿਟੀ ਗਾਰਡ ਮੇਨਟੇਨ, ਤੇ ਹੁਣ ਜਦੋਂ ਵਧੀਆ ਤਾਂ ਸ਼ਹਿਰ ਵਾਲੇ ਵੀ ਖਿਆਲ ਰੱਖਦੇ
ਹਾਂ ਅਨੰਦਪੁਰ ਸਾਹਿਬ ਦੇ ਜਿਹੜੇ ਨਿਵਾਸੀ ਨੇ, ਵਸਨੀਕ ਨੇ ਨਾ, ਉਹਨਾਂ ਵਾਸਤੇ ਇੱਕ ਬਹੁਤ ਇਹ ਸੁਗਾਤ ਹੈ ਕਿ ਸਵੇਰੇ ਸ਼ਾਮੀ ਲੋਕੀ ਆ ਕੇ ਆਪਣੀ ਸਿਹਤ ਸਿਹਤ ਨੂੰ ਠੀਕ ਰੱਖਣ ਵਾਸਤੇ ਤੇ ਇੱਥੇ ਸੈਰ ਆ ਕੇ ਕਰਨ ਤੇ ਠੰਡੀ ਮਿੱਠੀ ਤੇ ਤਾਜ਼ੀ ਇੱਥੇ ਜਿਹੜੀ ਹਵਾ ਵੀ ਮਿਲਦੀ ਹੈ।
ਜਿਹੜੇ ਸੈਰ ਕਰ ਸਕਦੇ ਆ।
ਇਸ ਵੇਲੇ ਵੀ ਆਪਾਂ ਵੇਖ ਰਹੇ ਹਾਂ ਕਿੱਡਾ ਸੋਹਣਾ ਤੇ ਸ਼ਾਂਤ ਤੇ ਪਿਆਰੀ ਜਿਹੜੀ ਆ ਰਸੀਲੀ ਹਵਾ ਜਿਹੜੀ ਮਿਲਦੀ ਆ।
ਵਾਹਿਗੁਰੂ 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 ਵਾਹਿਗੁਰੂ। ਹਾਜ਼ਰ ਸਿੰਘ।
ਤੇ ਮੈਂ ਇਹੀ ਕਹਾਂਗਾ ਕਿ ਅੱਜ ਤੋਂ ਬਾਅਦ ਵੀ ਜਿਹੜਾ ਵਾ ਇਹ ਅੱਜ- ਇਹ ਹੋਰ ਸੋਹਣਾ ਹੀ ਬਣਨਾ ਚਾਹੀਦਾ ਤੇ ਸਾਫ਼ ਸੁਥਰਾ ਰਹਿਣਾ ਚਾਹੀਦਾ।
ਸੱਤ ਵਚਨ ਬਾਬਾ ਜੀ, ਸੱਤ ਸੱਤ ਵਚਨ ਬਾਬਾ ਜੀ, ਜਿਵੇਂ ਆਪ
ਸਾਡਾ ਤੇ ਆਪਣਾ ਬੜਾ ਲਗਾਓ ਆ। ਅਸੀਂ ਵੀ ਅੰਮ੍ਰਿਤਸਰ ਦੇ ਵਿੱਚ ਦੋ ਤਿੰਨ ਗਾਰਡਨ ਬਣਾਏ ਨੇ ਤੇ ਚਾਰ ਚਾਰ ਪੰਜ ਪੰਜ ਕਿਲੋਮੀਟਰ ਤੇ ਵਾਕਿੰਗ ਟਰੈਕ ਵੀ ਬਣਾਏ।
ਜੀ ਬਾਬਾ ਜੀ, ਮੈਂ ਦੇਖਿਆ ਸੱਤ ਵਚਨ, ਸੱਤ ਵਚਨ ਬਾਬਾ ਜੀ।
ਇਸ ਕਰਕੇ ਮੈਨੂੰ ਇਹ ਵੇਖ ਕੇ ਬੜੀ ਖੁਸ਼ੀ ਹੋਈ। ਬਹੁਤ ਸੋਹਣਾ ਬਣਿਆ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ। ਵਾਹਿਗੁਰੂ।